ਦੋਸਤੋ, ਇੱਕ ਪੀੜ੍ਹੀ ਦਾ ਕੱਲ੍ਹ ਬਣਾਉਣ ਵਾਸਤੇ ਆਪਣੇ ਦਾਦੇ ਪੜਦਾਦਿਆਂ ਦੀ ਬਣਾਈ ਹੋਈ ਜਾਇਦਾਦ ਨਾ ਵੇਚੋ। ਇੱਕ ਪੀੜ੍ਹੀ ਨੂੰ ਬਾਹਰ ਭੇਜਣ ਵਾਸਤੇ, ਬਾਹਰ ਜਾ ਕੇ ਦਿਹਾੜੀ ਕਰਨ ਵਾਸਤੇ ਪਤਾ ਨਹੀਂ ਤੁਸੀਂ ਕਿੰਨੀ ਪੀੜ੍ਹੀਆਂ ਦੀ ਬਣਾਈ ਹੋਈ ਜਾਇਦਾਦ ਵੇਚਤੀ। I think ਪੰਜ ਪੀੜ੍ਹੀਆਂ ਦੀ ਬਣਾਈ ਹੋਈ ਜਾਇਦਾਦ ਤੁਸੀਂ ਵੇਚ ਕੇ ਬਾਹਰ ਜਾ ਰਹੇ ਹੋ। ਮੇਰੇ ਕੋਲ ਮੇਰੇ ਪਿਓ ਕੋਲੋਂ ਆਈ, ਮੇਰੇ ਪਿਓ ਕੋਲ ਮੇਰੇ ਦਾਦੇ ਕੋਲੋਂ ਆਈ, ਦਾਦੇ ਕੋਲੋਂ ਪੜਦਾਦੇ ਕੋਲ ਆਈ। ਇਹ ਪੀੜ੍ਹੀ ਨੂੰ ਚੱਲਦੀ ਆ ਰਹੀ ਹੈ। ਪੰਜ ਪੀੜ੍ਹੀਆਂ ਦੀ I think ਜਿਹੜੀ ਜ਼ਮੀਨ ਜਾਇਦਾਦ ਆਪਾਂ ਵੇਚ ਕੇ ਬੱਚੇ ਨੂੰ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਵੇਚ ਚੁੱਕੇ ਹਾਂ। ਇੱਕ ਸਮਾਂ ਅਜਿਹਾ ਆਉਣਾ ਦੋਸਤੋ ਕਿ ਨਾ ਇਹ ਜ਼ਮੀਨ ਰਹਿਣੀ, ਨਾ ਬਾਹਰਲਾ ਰੁਪਈਆ ਰਹਿਣਾ, ਨਾ ਡਾਲਰ ਰਹਿਣਾ। ਉਸ ਸਮੇਂ ਰਿਸੈਸ਼ਨ ਦੇ ਵਿੱਚ ਸਿਰਫ ਜ਼ਮੀਨ ਹੀ ਹੋਊਗੀ ਜੋ ਸਾਨੂੰ ਬਚਾ ਸਕਦੀ ਹੈ, ਡਾਲਰ ਕੰਮ ਨਹੀਂ ਆਉਣੇ। ਰਿਸੈਸ਼ਨ ਦੁਨੀਆ ਦੇ ਵਿੱਚ ਲੱਗੂਗਾ, ਹਰ ਇੱਕ ਚੀਜ਼ ਦਾ ਇੱਕ ਅੰਤ ਹੁੰਦਾ ਹੈ, ਇਹ ਅੰਤ ਹੋਏਗਾ, ਫੇਰ ਨਾ ਪਛਤਾਉਣਾ। ਅੱਜ ਦੇ ਟਾਈਮ ਵਿੱਚ ਸਿਰਫ ਅਸੀਂ ਬਚ ਸਕਦੇ ਹਾਂ ਸਿਰਫ ਜ਼ਮੀਨ ਨਾਲ ਹੀ। ਜੇ ਜ਼ਮੀਨ ਜਿਹੜੀ ਸਾਡੇ ਕੋਲ ਹੈਗੀ ਹੈ ਜਿਹੜੀ ਓਨੀ ਰੱਖ ਲਓ, ਹੋਰ ਖਰੀਦ ਆਪਾਂ ਸਕਦੇ ਨਹੀਂ ਹੈਗੇ, ਕਿਉਂਕਿ ਅਸੀਂ ਆਪਣੇ ਐਕਸਪੈਂਸਿਸ ਬਹੁਤ ਜ਼ਿਆਦਾ ਹਾਈ ਕਰ ਲਏ ਕਿ ਅਸੀਂ ਹੋਰ ਨਹੀਂ ਖਰੀਦਣ ਖਰੀਦ ਸਕਦੇ। ਪਰਚੇਜ ਕਰਨ ਦੀ ਅਫੋਰਡੇਬਲ ਸ਼ਕਤੀ ਸਾਡੇ 'ਚ ਹੈ ਨਹੀਂ। ਜਿੰਨੀ ਹੈ ਉਹੀ ਬਚਾ ਕੇ ਰੱਖ ਲਈ, ਇੰਨਾ ਹੀ ਬਹੁਤ ਹੈ। ਜਿਹੜੀ ਜ਼ਮੀਨ ਤੇ ਕਦੇ ਸਾਡੇ ਬਾਪ ਦਾਦੇ ਪੜਦਾਦੇ ਪੰਜ ਪੀੜ੍ਹੀਆਂ ਕਮਾ ਕੇ, ਪਰਿਵਾਰ ਪਾਲ ਕੇ, ਘਰ ਪਾਲ ਕੇ, ਬੱਚੇ ਪਾਲ ਕੇ ਸਾਨੂੰ ਸਮਾ ਗਏ, ਅੱਜ ਉਹ ਜ਼ਮੀਨ ਸਾਨੂੰ ਬੁਰੀ ਲੱਗਣ ਲੱਗ ਗਈ ਤੇ ਬਾਹਰ ਜਾ ਕੇ ਦਿਹਾੜੀ ਕਰਨੀਆਂ ਸਾਨੂੰ ਚੰਗੀਆਂ ਲੱਗਣ ਲੱਗ ਗਈਆਂ। ਇਹ ਕਿੱਧਰ ਦੀ ਸਿਆਣਪ ਹੈ ਦੋਸਤੋ, ਮੇਰੀ ਸਮਝ ਤੋਂ ਪਰੇ ਆ। ਦਿਹਾੜੀ ਕਰਕੇ ਕੀ ਫਿਊਚਰ ਬਣ ਜੂਗਾ ਬੱਚਿਆਂ ਦਾ? I think ਨਹੀਂ, ਉਰੇ ਆਪਾਂ ਗਲਤ ਹੈ। ਬਣਨਾ ਬੁਣਨਾ ਕੁਝ ਨਹੀਂ, ਨਾ ਧੀ ਪੁੱਤ ਰਹਿਣਾ, ਨਾ ਧਰਮ ਰਹਿਣਾ, ਨਾ ਸਿੱਖੀ ਰਹਿਣੀ, ਕੁਝ ਨਹੀਂ ਰਹਿਣਾ। ਐਂਡ ਦੇ ਵਿੱਚ ਜ਼ਮੀਨ ਵੀ ਨਹੀਂ ਰਹਿਣੀ। ਫਿਰ ਬਾਅਦ ਦੇ ਵਿੱਚ ਜਦ ਚਿੜੀਆਂ ਚੁੱਗੀਆਂ ਖੇਤ ਮਗਰੋਂ ਕੇ ਪਛਤਾਉਣਾ, ਇਹ ਕੰਮ ਹੋਊਗੀ। ਇੱਕ ਪੀੜ੍ਹੀ ਦਾ ਕੱਲ੍ਹ ਬਣਾਉਣ ਦੇ ਚੱਕਰ ਵਿੱਚ ਦਾਦੇ ਪੜਦਾਦੇ ਦੀ ਬਣਾਈ ਹੋਈ ਜਾਇਦਾਦ ਨਾ ਵੇਚੋ। ਬੱਚੇ ਬਾਹਰ ਜਾ ਕੇ ਜੱਜ ਨਹੀਂ ਬਣਦੇ, ਦਿਹਾੜੀ ਕਰਦੇ ਹਨ। ਜੇ ਦਿਹਾੜੀ ਕਰਨੀ ਹੈ ਤਾਂ ਉਰੇ ਆਪਣੇ ਖੇਤ 'ਚ ਕਰ ਲੇ ਬੰਦਾ, ਆਪਣੇ ਸ਼ਹਿਰ 'ਚ ਕਰ ਲੇ, ਆਪਣੇ ਸਟੇਟ 'ਚ ਕਰ ਲੇ, ਉਹ ਚੰਗੀ ਹੈ ਬਾਹਰ ਅੰਗਰੇਜ਼ਾਂ ਦੀ ਗੁਲਾਮੀ ਦੇ ਨਾਲੋਂ। ਜੇ ਪੰਜਾਹ ਲੱਖ ਰੁਪਈਆ ਲਾ ਕੇ ਬੱਚੇ ਨੇ ਦਿਹਾੜੀ ਕਰ ਲਈ ਤਾਂ ਕੋਈ ਬੜੀ ਸਿਆਣਪ ਨਹੀਂ ਹੈਗੀ, ਪੰਜਾਹ ਲੱਖ ਵੀ ਨਹੀਂ ਪੂਰਾ ਹੁੰਦਾ। ਪੀਆਰ ਇਸ ਸਮੇਂ ਬੰਦ ਹੈ। ਜਿਹੜਾ ਹਾਲ ਇਸ ਸਮੇਂ ਕੈਨੇਡਾ ਦੇ ਵਿੱਚ ਹੋ ਰਿਹਾ, ਹੋ ਸਕਦਾ ਕਿ ਉਹ ਕੱਲ੍ਹ ਨੂੰ ਤੁਹਾਡੇ ਨਾਲ ਨਾ ਬੱਚੇ ਸੈੱਟ ਹੋਣ, ਨਾ ਜ਼ਮੀਨ ਰਹੇ, ਨਾ ਕੁਝ ਹੋਰ ਰਹੇ। ਸੋ ਇੱਕ ਵਾਰੀ ਬਾਹਰ ਭੇਜਣ ਤੋਂ ਪਹਿਲਾਂ ਇਹ ਮੇਰੀ ਵੀਡੀਓ ਜ਼ਰੂਰ ਦੇਖ ਲੈਣਾ। Thanks for watching Sidhu km wala T V.